ਉਹ ਅੱਜ ਦਾ ਇਹ ਹੋ ਰਿਹਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਜੋ ਛੱਤੀਸਗੜ੍ਹ ਦੇ ਵਿੱਚ ਜਿਹੜੇ ਦੁਰਗ ਰੇਲਵੇ ਸਟੇਸ਼ਨ ਦੇ ਵਿੱਚ ਸਾਡਾ ਦੋ ਸਿਸਟਰਾਂ ਨੂੰ ਜਿਹੜੇ ਆਪਣੇ ਅ, ਜਗ੍ਹਾ ਤੇ ਜਾ ਰਹੇ ਸਨ, ਉਹਨਾਂ ਨੂੰ ਉੱਥੋਂ ਉਤਾਰ ਕਰ ਅਰੈਸਟ ਕੀਤਾ ਗਿਆ ਹੈ। ਤਿੰਨ ਔਰ ਕੁੜੀਆਂ ਨੂੰ ਨਾਲ ਜਿਹੜੇ ਕੰਮ ਲਈ ਜਾ ਰਹੇ ਸਨ, ਉਹਨਾਂ ਨੇ ਅ, ਇਹਨਾਂ ਸਿਸਟਰਾਂ ਨੂੰ, ਪ੍ਰੀਤੀ ਤੇ ਵੰਦਨੇ ਨੂੰ ਅਰੈਸਟ ਕਰਦੇ ਹੋਏ ਹੁਣ ਪੱਚੀ ਤਾਰੀਖ ਨੂੰ ਅਰੈਸਟ ਕੀਤਾ ਹੈ। ਅੱਜ ਤੱਕ ਉਹਨਾਂ ਨੂੰ ਜ਼ਮਾਨਤ ਤੱਕ ਵੀ ਨਹੀਂ ਮਿਲਾ ਹੈ। ਉਹਨਾਂ ਤੇ ਉੱਤੇ ਹੋਰ ਕਈਆਂ ਇਲਜ਼ਾਮ ਲਾ ਕਰ ਉਹਨਾਂ ਨੂੰ ਅੰਦਰ ਬੰਦ ਕਰ ਚੁੱਕਾ ਹੈ। ਇਸ ਲਈ ਉਸ ਤੇ ਉਹਨਾਂ ਨੂੰ ਆਜ਼ਾਦ ਕਰਨ ਵਾਸਤੇ, ਨਾ ਉਹਨਾਂ ਜਾਂ ਕੋਈ ਕਿਸੇ ਈਸਾਈ ਭੈਣ ਭਰਾਵਾਂ ਦੇ ਉੱਤੇ ਅਤਿਆਚਾਰ ਨਾ ਕਰਨ ਦੇ ਲਈ, ਨਜਾਇਜ਼ ਇਸ ਤਰ੍ਹਾਂ ਦਾ ਕੋਈ ਕੇਸ ਕਿਸੇ ਦੇ ਉੱਤੇ ਵੀ ਨਾ ਲਿਆਉਣ ਲਈ ਉਹਦੀ ਰੋਸ ਵੱਲੋਂ ਇਹ ਪ੍ਰਦਰਸ਼ਨ ਅਸੀਂ ਕੀਤਾ।
ਅੱਜ ਅਸੀਂ ਭਾਰੀ ਗਿਣਤੀ ਦੇ ਵਿੱਚ ਫਤਿਹਗੜ੍ਹ ਚੂੜੀਆਂ ਦੇ ਵਿੱਚ ਇਕੱਠੇ ਹੋਏ ਹਾਂ ਇਸ ਚੌਂਕ ਦੇ ਵਿੱਚ। ਜਿਵੇਂ ਸਾਰਿਆਂ ਨੂੰ ਪਤਾ ਹੈ ਕਿ ਪੱਚੀ ਜੁਲਾਈ ਨੂੰ ਸਾਡੀਆਂ ਧਾਰਮਿਕ ਭੈਣਾਂ ਜੋ ਕਿ ਟ੍ਰੇਨ ਦੇ ਵਿੱਚ ਸਫ਼ਰ ਕਰ ਰਹੀਆਂ ਸੀ, ਛੱਤੀਸਗੜ੍ਹ ਦੇ ਵਿੱਚ ਤੋਂ ਆ ਰਹੀਆਂ ਸੀ, ਤਾਂ ਕੁਝ ਹੀ ਸ਼ਰਾਰਤੀ ਅਨਸਰਾਂ ਨੇ ਉਹਨਾਂ ਨੂੰ ਜੋ ਫੜ ਲਿਆ ਔਰ ਪੁੱਛਗਿੱਛ ਕੀਤੀ ਔਰ ਉਹਨਾਂ ਨੂੰ ਇਲਜ਼ਾਮ ਲਾਏ ਹਨ ਕਿ ਜਿਹੜੀਆਂ ਵੀ ਉਹ ਲੜਕੀਆਂ ਨੂੰ ਇੱਕ ਹਸਪੀਟਲ ਦੇ ਵਿੱਚ ਨੌਕਰੀ ਦੇ ਲੈਣ ਦੇ ਲਈ ਲੈ ਕੇ ਆ ਰਹੀਆਂ ਸਨ, ਉਹਨਾਂ ਨੂੰ ਧਰਮ ਪਰਿਵਰਤਨ ਨਾਂ ਤੇ ਉਹਨਾਂ ਤੇ ਜੋ ਕਿ ਅਤਿਆਚਾਰ ਜੋ ਇਸ ਤਰ੍ਹਾਂ ਦੇ ਦੋਸ਼ ਲਾਏ ਹਨ। ਤੋ ਅਸੀਂ ਸਾਰਾ ਮਸੀਹ ਭਾਈਚਾਰਾ ਅੱਜ ਇਕੱਠਾ ਹੋਇਆ ਹੈ ਔਰ ਵੱਖ-ਵੱਖ ਡਿਸਟ੍ਰਿਕਾਂ ਦੇ ਵਿੱਚ ਜਾ ਕੇ ਸਾਰੇ ਡੀਸੀ ਸਾਹਿਬਾਨਾਂ ਨੂੰ ਅਸੀਂ ਮੰਗ ਪੱਤਰ ਦਿੰਦੇ ਹਾਂ ਔਰ ਆਪਣਾ ਸੰਦੇਸ਼, ਜੋ ਅਸੀਂ ਪੰਜਾਬ ਦੇ ਵਿੱਚ ਮਿਨੋਰਿਟੀ ਲੋਕ ਹਾਂ, ਆਪਣਾ ਸੰਦੇਸ਼ ਭਾਰਤੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਪਹੁੰਚਾਉਣਾ ਚਾਹੁੰਦੇ ਹਾਂ, ਅਮਿਤ ਸ਼ਾਹ ਜੀ ਨੂੰ ਪਹੁੰਚਾਉਣਾ ਚਾਹੁੰਦੇ ਹਾਂ ਕਿ ਜੋ ਵੀ ਸਾਡੀ ਇੱਥੇ ਮਿਨੋਰਿਟੀ ਹੈ, ਕ੍ਰਿਸਚਨ ਲੋਕ ਹਾਂ, ਖਾਸ ਕਰਕੇ ਕੈਥੋਲਿਕ ਲੋਕ, ਜੋ ਸਾਡੇ ਵੱਖ-ਵੱਖ ਅਦਾਰੇ ਹਨ, ਜਿਵੇਂ ਕਿ ਸਾਡੇ ਐਜੂਕੇਸ਼ਨ ਅਦਾਰੇ ਹਨ, ਹਸਪੀਟਲ ਹਨ, ਚੈਰੀਟੇਬਲ ਸੁਸਾਇਟੀਆਂ ਹਨ, ਤੇ ਵੱਖ-ਵੱਖ ਤਰੀਕੇ ਦੇ ਨਾਲ ਅਸੀਂ ਸਮਾਜ ਦੀ ਸੇਵਾ ਕਰ ਰਹੇ ਹਾਂ, ਬਿਨਾਂ ਪੱਖਪਾਤ, ਬਿਨਾਂ ਭੇਦਭਾਵ, ਬਿਨਾਂ ਧਰਮ, ਹਰ ਇੱਕ ਦੀ ਨਿਰਪੱਖ ਹੋ ਕੇ ਅਸੀਂ ਜੋ ਕਿ ਸੇਵਾ ਕਰਦੇ। ਔਰ ਮੈਂ ਸਮਝਦਾ ਹਾਂ ਕਿ ਇਸ ਤਰ੍ਹਾਂ ਦੇ ਜੋ ਘਿਨਾਉਣੇ ਕੰਮ ਹਨ, ਇਸ ਤਰ੍ਹਾਂ ਦੇ ਨਹੀਂ ਹੋਣੇ ਚਾਹੀਦੇ। ਸਗੋਂ ਹਰ ਇੱਕ ਅਹ, ਸਾਡੇ ਭਾਰਤ ਦੇਸ਼ ਦੇ ਵਿੱਚ ਹਰ ਇੱਕ ਧਰਮ ਦੀ ਆਜ਼ਾਦੀ ਹੈ, ਪ੍ਰਚਾਰ ਕਰਨ ਦੀ ਆਜ਼ਾਦੀ, ਸੇਵਾ ਕਰਨ ਦੀ ਆਜ਼ਾਦੀ। ਤੋ ਅੱਜ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹੀ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਸਾਡੀਆਂ ਧਾਰਮਿਕ ਭੈਣਾਂ ਨੂੰ ਜਲਦੀ ਤੋਂ ਜਲਦੀ ਜੋ ਉੱਥੋਂ ਛੱਡ ਦਿੱਤਾ ਜਾਵੇ ਤੇ ਸਾਡੇ ਪੰਜਾਬ ਦੇ ਵਿੱਚ ਅਤੇ ਸਾਰੇ ਹੀ ਜੋ ਭਾਰਤ ਦੇਸ਼ ਦੇ ਵਿੱਚ ਅਮਨ ਸ਼ਾਂਤੀ ਬਣੀ ਰਹੇ। ਇੱਕ ਵਾਰ ਫਿਰ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਅੱਜ ਦਾ ਇਹ ਪ੍ਰਦਰਸ਼ਨ ਜਿਹੜਾ ਆ, ਇਹ ਮਸੀਹ ਲੋਕਾਂ ਦੇ ਦਿਲਾਂ ਨੂੰ ਵਲੂੰਧਰਨ ਵਾਲਾ ਕੰਮ ਕੀਤਾ ਭਾਜਪਾ ਸਰਕਾਰ ਨੇ। ਭਾਜਪਾ ਸਰਕਾਰ ਆਪਣੇ ਕੁਝ ਸੈੱਲ ਬਣਾ ਕੇ ਰੱਖੀ, ਜਿੱਦਾਂ ਬਜਰੰਗ ਸੈੱਲ ਆ। ਇਹਨਾਂ ਬਜਰੰਗੀਆਂ ਨੇ ਝੂਠਾ ਕੇਸ ਦਰਜ ਕਰਕੇ ਸਾਡੀਆਂ ਭੈਣਾਂ ਤੇ ਉਂਗਲ ਚੁੱਕੀ ਆ, ਸਾਡੀਆਂ ਧਰਮ ਭੈਣਾਂ ਨੂੰ ਬੇਇੱਜ਼ਤ ਕੀਤਾ ਹੈ ਔਰ ਇਸ ਕਰਕੇ ਅੱਜ ਸਾਨੂੰ ਮਜਬੂਰਨ ਜਿਹੜਾ ਆ ਉਹ ਸੜਕਾਂ ਤੇ ਉਤਰਨਾ ਪੈ ਰਿਹਾ ਆ। ਸਾਡੇ ਧਾਰਮਿਕ ਆਗੂਆਂ ਨੇ, ਸਾਡੀਆਂ ਸਿਸਟਰਾਂ ਨੇ, ਸਾਡੇ ਫਾਦਰ ਨੇ ਕਦੀ ਵੀ ਸਾਨੂੰ ਇਹੋ ਜਿਹੀ ਟੀਚਿੰਗ ਨਹੀਂ ਦਿੱਤੀ ਕਿ ਅਸੀਂ ਸੜਕਾਂ ਤੇ ਆ ਕੇ ਕਿਸੇ ਦਾ ਵਿਰੋਧ ਕਰੀਏ। ਲੇਕਿਨ ਜਦੋਂ ਸਾਡੀਆਂ ਧੀਆਂ ਭੈਣਾਂ ਨੂੰ ਉਂਗਲ ਉਠਾਈ ਗਈ ਆ, ਜਦੋਂ ਸਾਡੀਆਂ ਧੀਆਂ ਭੈਣਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਗਿਆ ਆ, ਤੇ ਇਹ ਕੋਈ ਵੀ ਇਨਸਾਨ ਜਿਹੜਾ ਹੈ, ਕੋਈ ਵੀ ਬਸ਼ਿੰਦਾ ਜਿਹੜਾ ਹੈ, ਬਰਦਾਸ਼ਤ ਨਹੀਂ ਕਰ ਸਕਦਾ ਹੈ। ਸਾਥੀਓ, ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਅੱਜ ਬੇਨਤੀ ਕਰਦਾ ਹਾਂ, ਅਪੀਲ ਕਰਦਾ ਹਾਂ ਭਾਜਪਾ ਸਰਕਾਰ ਨੂੰ, ਨਰਿੰਦਰ ਮੋਦੀ ਜੀ ਨੂੰ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਅਮਿਤ ਸ਼ਾਹ ਨੂੰ, ਕਿ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਜਿਹੜੀਆਂ ਨੇ, ਇਹੋ ਜਿਹੇ ਸ਼ਰਾਰਤੀ ਅਨਸਰ ਜਿਹੜੇ ਨੇ, ਇਹੋ ਜਿਹੇ ਬਜਰੰਗੀ ਦਲ ਜਿਹੜੇ ਕੱਟੜਵਾਦ ਫੈਲਾਉਂਦੇ ਨੇ, ਜਿਹੜੇ ਸਮਾਜ ਦੇ ਵਿੱਚ ਨਫ਼ਰਤ ਪੈਦਾ ਕਰਦੇ ਨੇ, ਜਿਹੜੇ ਪਿਆਰ ਨੂੰ ਖਤਮ ਕਰਦੇ ਨੇ, ਆਪਸੀ ਭਾਈਚਾਰਕ ਸਾਂਝ ਨੂੰ ਖਤਮ ਕਰਦੇ ਤੁਲੇ ਹੋਏ ਨੇ, ਇਹ ਉਹਨਾਂ ਤੁਰੰਤ ਨੱਥ ਪਾਈ ਜਾਏ ਔਰ ਸਾਡੀਆਂ ਸਿਸਟਰਾਂ ਨੂੰ, ਸਾਡੀਆਂ ਭੈਣਾਂ ਨੂੰ ਔਰ ਜੋ ਵੀ ਮਿਸ਼ਨਰੀ ਲੋਕ ਜਿਹੜੇ ਹਨ ਸੇਵਾ ਦੀ ਭਾਵਨਾ ਨਾਲ ਅੱਗੇ ਵਧ ਰਹੇ ਨੇ, ਉਹਨਾਂ ਨੂੰ ਸੇਵਾ ਦੇ ਵਿੱਚ ਅੜਚਨ ਨਾ ਪਾਈ ਜਾਵੇ। ਮੈਂ ਇਹੋ ਹੀ ਆਜ਼ਾਦੀ ਆਉਣ ਵਾਲੀ ਹੈ, ਆਜ਼ਾਦੀ ਦਿਵਸ ਮਨਾਉਣ ਵਾਲਾ ਹੈ, ਆਜ਼ਾਦੀ ਦਿਵਸ ਦੇ ਉੱਤੇ ਇਹੋ ਹੀ ਬੇਨਤੀ ਕਰਨਾ ਚਾਹੁੰਦਾ ਕਿ ਸਾਰਿਆਂ ਨੂੰ ਧਰਮ ਆਜ਼ਾਦੀ ਦੇਣੀ ਚਾਹੀਦੀ ਆ, ਸਾਰੇ ਧਰਮਾਂ ਦਾ ਸਤਿਕਾਰ ਹੋਣਾ ਚਾਹੀਦਾ ਹੈ। ਮਸੀਹ ਧਰਮ ਨੇ ਕਦੀ ਵੀ ਕਿਸੇ ਧਰਮ ਦੀ ਨਿੰਦਿਆ ਨਹੀਂ ਕੀਤੀ ਔਰ ਹਰ ਧਰਮ ਨੂੰ ਪਿਆਰ ਕਰਦਾ ਹੈ, ਹਰ ਧਰਮ ਨੂੰ ਸਿੱਖਿਆ ਦਿੰਦਾ ਹੈ, ਹਰ ਧਰਮ ਦੀ ਸਿਹਤ ਸਹੂਲਤ ਕਰਦਾ ਹੈ, ਹਰ ਧਰਮ ਦਾ ਜਿਹੜਾ ਹੈ ਅਨਾਥ ਬੱਚਾ ਜਿਹੜਾ ਹੈ ਉਹਦੀ ਰੱਖਿਆ ਕਰ ਰਿਹਾ ਔਰ ਉਹਦੀ ਪਾਲਣ ਪੋਸ਼ਣ ਕਰ ਰਿਹਾ। ਇਸ ਕਰਕੇ ਮਸੀਹ ਧਰਮ ਨੂੰ ਹਮੇਸ਼ਾ ਹੀ ਪਿਆਰ ਦੀ ਭਾਵਨਾ ਨਾਲ ਵੇਖੇ, ਤਾਂ ਜੋ ਅਸੀਂ ਵੀ ਅੱਗੋਂ ਪਿਆਰ ਦੇ ਨਾਲ ਇਸ ਦੇਸ਼ ਵਾਸਤੇ, ਆਪਣੇ ਰਾਸ਼ਟਰ ਵਾਸਤੇ ਕੰਮ ਕਰਦੇ ਰਹੀਏ। ਜੈ ਭਾਰਤ, ਜੈ ਮਸੀਹ।
ਜੋ ਵੀ ਅੱਜ ਦਾ ਇਹ ਧਰਨਾ ਲਾਇਆ ਗਿਆ ਵਾ, ਸਾਰਿਆਂ ਨੂੰ ਪਤਾ ਵਾ ਇਹ ਕਿਹੜੇ ਮਕਸਦ ਵਾਸਤੇ ਲਾਇਆ ਗਿਆ ਵਾ। ਜੋ ਵੀ ਇਹ ਧਰਮ ਦੇ ਨੁਮਾਇੰਦੇ, ਸਾਡੀਆਂ ਧਰਮ ਦੀਆਂ ਸਿਸਟਰਾਂ ਜੋ ਕੈਥਲਿਕ ਚਰਚ ਦੀਆਂ ਸਿਸਟਰਾਂ ਸੀਗਾ, ਉਹਨਾਂ ਦੇ ਬਰਖਲਾਫ ਇਹਨਾਂ ਦੇ ਧਰਨਾ ਲਾਇਆ ਗਿਆ, ਤਾਂ ਕਰਕੇ ਕਿ ਉਹਨਾਂ ਨੂੰ ਨਜਾਇਜ਼ ਅੰਦਰ ਕੀਤਾ ਗਿਆ, ਉਹਨਾਂ ਤੇ ਅਤਿਆਚਾਰ ਕੀਤਾ ਗਿਆ। ਇਹ ਜਿਹੜੇ ਧਰਮ ਦੇ ਗੁੰਡੇ ਆ, ਉਹਨਾਂ ਦਾ ਗੁੰਡਾ ਰਾਜ ਨਹੀਂ ਚੱਲਣ ਦੇਣਾ, ਮੋਦੀ ਦਾ ਗੁੰਡਾ ਰਾਜ ਨਹੀਂ ਚੱਲਣ ਦੇਣਾ। ਜਿੰਨਾ ਚਿਰ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਮਸੀਹ ਭਾਈਚਾਰਾ ਸਾਰਾ ਸੜਕਾਂ ਤੇ ਇਦਾਂ ਹੀ ਉਤਰੇਗਾ, ਥਾਂ ਥਾਂ ਧਰਨੇ ਲੱਗਣਗੇ, ਰੋਡ ਜਾਮ ਕੀਤੇ ਜਾਣਗੇ। ਜੇ ਉਹਨਾਂ ਨੂੰ ਨਹੀਂ ਇਨਸਾਫ ਮਿਲਦਾ ਤੇ ਅਸੀਂ ਇਸ ਤੋਂ ਅੱਗੇ ਵੀ ਵਧਾਂਗੇ।
ਸਰਕਾਰੀ ਜੋ ਵੀ ਬੱਸਾਂ ਤੋੜਨ ਤੱਕ ਕੀ ਜੋ ਵੀ ਪ੍ਰਸ਼ਾਸਨ ਦੇ ਨਾਲ ਹੋਏਗਾ, ਅਸੀਂ ਕਰਾਂਗੇ। ਠੀਕ ਹੈ, ਅਸੀਂ ਪ੍ਰਸ਼ਾਸਨ ਕੋਲੋਂ ਇਹੀ ਚਾਹੁੰਦੇ ਆ ਕਿ ਉਹਨਾਂ ਨੂੰ ਇਨਸਾਫ ਇਨਸਾਫ ਮਿਲੇ, ਇਨਸਾਫ ਦਿੱਤਾ ਜਾਵੇ ਤੇ ਜਿਹੜਾ ਆਪਣਾ ਮਸੀਹ ਭਾਈਚਾਰਾ ਇਦਾਂ ਹੀ ਸਾਰਾ ਇਕਜੁੱਟ ਰਹੇਗਾ। ਜਿੰਨਾ ਚਿਰ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ ਸਿਸਟਰਾਂ ਨੂੰ, ਤੇ ਓਨਾ ਚਿਰ ਇਦਾਂ ਹੀ ਧਰਨਾ ਲੱਗੇਗਾ। ਮਸੀਹ ਏਕਤਾ ਜਿੰਦਾਬਾਦ, ਮਸੀਹ ਏਕਤਾ ਜਿੰਦਾਬਾਦ। ਗੁੰਡਾਗਰਦੀ ਰਾਜ ਬੰਦ ਕਰੋ, ਬੰਦ ਕਰੋ।